ਜਿਸ ਬੰਦੇ ਨੇ ਆਪਣੀ ਜ਼ਿੰਦਗੀ 'ਚ ਕੰਮ ਕੀਤਾ ਨਾ, ਉਹ ਕਦੀ ਵੀ ਭੁੱਖਾ ਨਹੀਂ ਮਰਦਾ ਪਿਆਰਿਓ। ਨਾ, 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 ਨਾ। ਭੁੱਖਾ ਨਹੀਂ ਮਰਦਾ। ਆਪਾਂ ਆਪਣੇ ਘਰਾਂ ਵਿੱਚ ਵੀ ਕੰਮ ਕਰਦੇ ਆਂ, ਮਿਹਨਤ ਕਰੋ ਆਪਣੇ ਘਰਾਂ ਦੇ ਵਿੱਚ। ਘਰਾਂ 'ਚ ਮੱਝਾਂ ਦੋ ਰੱਖੀਆਂ, ਮੈਂ ਕਹਿੰਦਾ ਜੇ ਘਰ 'ਚ ਮੱਝਾਂ ਹੀ ਦੋ ਰੱਖੀਆਂ ਨਾ, ਉਹਨੂੰ ਸਵੇਰੇ ਟਾਈਮ ਨਾਲ ਉੱਠ ਕੇ ਪੱਠੇ ਪਾ ਦਿਓ, ਉਹਨੂੰ ਨਵ੍ਹਾ ਦਿਓ, ਸਿਰ ਤੇ ਪੱਖਾ ਲੱਗਾ, ਦੋ ਵਾਰ ਉਹਦਾ ਇਸ਼ਨਾਨ ਕਰਾ ਦਿਓ, ਸ਼ਾਮਾਂ ਤੱਕ ਅੱਧਾ ਕਿਲੋ ਦੁੱਧ ਉਹਨੇ ਵਧਾ ਹੋਣਾ। ਤੇ ਜੇ ਸਵੇਰ ਦੀਆਂ ਭੁੱਖੀਆਂ ਬੱਝੀਆਂ ਵਾ, ਪੱਠੇ ਪਾਏ ਕੋਈ ਨਹੀਂ, ਤੇ ਆਪ ਪੀਰਾਂ ਦੇ ਤੁਰ ਪਓ, ਫੱਕਰਾਂ ਨੂੰ ਕਹੋ, "ਬਾਬਾ ਜੀ, ਸਾਡੀ ਮੱਝ ਦੁੱਧ ਦੇ ਆਵੇ।" ਹੁਣ ਬਾਬੇ ਨੇ ਕਿਹੜਾ ਗਾਚਾ ਬੀਜਿਆ ਵੀ ਤੁਹਾਡੇ ਘਰ ਛੱਡ ਆਊਗਾ ਟੋਕਰਾ ਭਰ ਕੇ? ਬਾਬੇ ਨੇ ਪੱਠੇ ਬੀਜੇ ਆ ਜੀ? ਬੋਲੋ ਸਾਧ ਸੰਗਤ, ਬੋਲੋ ਗੁਰੂ ਕੇ ਪਿਆਰਿਓ। ਤੁਸੀਂ ਮੱਝਾਂ ਆਪਣੇ ਘਰ ਰੱਖ ਕੇ ਬਾਬੇ ਨੂੰ ਕਹੋ ਜਾ ਕੇ, "ਬਾਬਾ ਜੀ, ਸਾਡੀਆਂ ਮੱਝਾਂ ਦੁੱਧ ਵੱਧ ਦੇਣ," ਤੇ ਬਾਬੇ ਨੂੰ ਕਹੋ, "ਕਰ ਅਰਦਾਸ ਤਕੜਾ ਹੋ ਕੇ ਭਲਾ ਹੋ ਤੇ ਤੇਰੀ ਕੱਲੀ ਅਰਦਾਸ ਕੀਤਿਆਂ ਗੱਲ ਬਣ ਜਾਣੀ ਆ।" ਮੱਝ ਨੂੰ ਗਾਚਾ ਪਾਉਣਾ ਪੈਣਾ, ਪੱਠੇ ਪਾਉਣੇ ਪੈਣੇ, ਗਤਾਵਾ ਕਰਨਾ ਪੈਣਾ, ਤਾਂ ਜਾ ਕੇ 10 ਲੀਟਰ ਦੁੱਧ ਦੇਊਗੀ। ਤੁਹਾਨੂੰ ਪ੍ਰੈਕਟੀਕਲ ਕੰਮ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਹੈ। ਮੱਝਾਂ ਗਾਵਾਂ ਨੂੰ ਜੋ ਉਹਦੀ ਬਣਦੀ ਖੁਰਾਕ ਹੈ ਦਿਓ। ਜੇ ਦੋ ਗੱਡੀਆਂ ਰੱਖੀਆਂ, ਟੈਕਸੀ ਰੱਖੀ ਹੈ, ਉਹਦੀ ਟਾਈਮ ਨਾਲ ਸਰਵਿਸ ਕਰਾਓ।